ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕਿਵੇਂ ਹੋ ਤੁਸੀਂ ਸਾਰੇ? I hope ਤੁਸੀਂ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ, ਆਪਣੇ ਆਪਣੇ ਘਰੇ ਹੋਵੋਗੇ। ਲਓ ਜੀ, ਰੱਖੜੀ ਨੂੰ ਚੜ੍ਹ ਗਏ ਪਤੰਗ। ਅਸੀਂ ਆਏ ਹੋਏ ਸੀ ਲੁਧਿਆਣੇ ਪੇਕੇ ਆਪਣੇ ਰੱਖੜੀਆਂ ਬੰਨਣ, ਤੇ ਇੱਧਰ ਚੜ੍ਹਨ ਲੱਗੇ ਹੋਏ ਸੀ ਪਤੰਗ। ਬੜਾ enjoy ਕੀਤਾ। ਹਰਮਨ ਉਹ ਖੜਾ ਤੇ ਜਵਾਕਾਂ, ਉਹ ਗੁਰਲੀਨ ਭੱਜੀ ਜਾਂਦੀ ਹੈ। ਉਹ ਦੇਖੋ, ਉਹ enjoy ਕਰ ਰਹੀ ਹੈ। ਉਹ ਆ ਦੇਖੋ।
ਮਾਸੜ ਕਹਿੰਦੇ ਉੱਥੇ ਹੀ ਉੱਥੇ।
ਉਹ ਦੇਖੋ ਕਿੰਨਾ ਵਧੀਆ ਮੌਸਮ, ਮੀਂਹ ਪੈ ਕੇ ਹਟ ਗਿਆ। ਮੀਂਹ ਤੋਂ
ਓਏ ਛੋਟੂ, ਓਏ, ਭੱਜਦਾ ਕਿੱਥੇ ਆ? ਆ ਭੱਜ ਲਈ, ਭੱਜ ਲਈ।
ਵਾਹ, ਚੜ੍ਹਦੇ ਆ ਪਤੰਗ ਬਹੁਤ ਜ਼ਿਆਦਾ ਤੇ ਸਾਰੇ ਖੜੇ ਨੇ। ਗੁਰਲੀਨ।
ਹਾਂਜੀ।
ਕੀ ਕਰਦੀ?
ਕੁਛ ਨਹੀਂ।
ਧੁੱਪ ਹੋ ਗਈ ਬਹੁਤ ਜ਼ਿਆਦਾ ਹੋਰ ਲੁਧਿਆਣਾ। ਇੱਧਰ ਸਾਰੇ।
ਵੀ ਤੂੰ ਇਹ ਦੱਸਣਾ ਵਾ ਵੀ ਡੋਰ ਨਾ ਤੇਰਾ ਹੱਥ।
ਆ ਮੇਰਾ ਭਾਈ ਆ, ਇਹਦੇ ਅੱਜ ਰੱਖੜੀ ਬੰਨ੍ਹੀ ਅਸੀਂ ਨੇ ਤੇ ਬਾਅਦ ਚ enjoy ਕਰ ਰਹੇ ਨੇ। ਆ ਦੇਖੋ ਕਿੰਨਾ ਤੇ ਬਹੁਤ ਜ਼ਿਆਦਾ ਗਰਮੀ ਹੋ ਗਈ ਹੁਣ। ਆਉਂਦੇ ਹੀ ਪਹਿਲਾਂ ਠੰਡਾ ਪੀਤਾ, ਸਮੋਸੇ ਖਾਧੇ, ਫਿਰ ਅਸੀਂ ਚੌਲ ਖਾਧੇ। ਹੁਣ ਦੇਖਦੇ ਆ ਸ਼ਾਮੀ ਕੀ ਖਾਂਦੇ ਆ। ਤੇ ਮਿੱਠਾ ਬਹੁਤ ਖਾਧਾ, ਮਿੱਠਾ ਖਾ ਖਾ ਕੇ ਮਨ ਅੱਕਿਆ ਪਿਆ। ਤੇ ਦੇਖੋ। ਗਗਨ ਦੇ ਹੱਥ ਲੱਗ ਗਈ ਦੌੜਾਂ ਲਾਉਣ ਤੇ ਥੱਕ ਗਈ ਹੈ ਤੇ ਗਿਰ ਗਈ। ਲਓ ਜੀ, ਪਤੰਗ ਚੜਾਉਣ ਲੱਗੇ ਆ।
ਚੜਾ ਫਿਰ। ਹਵਾ ਨਹੀਂ ਚੱਲੀ, ਸਾਲਾ ਬਾਹਾਂ ਦਾ ਜ਼ੋਰ ਬਹੁਤ ਲੱਗਦਾ।
ਟੀ-ਸ਼ਰਟ ਲਾਹ ਦੇ। ਨਹੀਂ, ਉਹਦਾ ਉਧਰ।
ਨਹੀਂ।
ਉਹ ਮਾਮੀ।
ਇੰਨਾ ਤੇਜ਼ ਮੀਂਹ ਪੈ ਕੇ ਵੀ।
ਮੰਮੀ, ਆ ਜਾ।
ਮਾਮੀ, ਮਾਮੀ।
ਆ ਜਾ, ਆ ਜਾ।
ਬਾਜਾ ਮਾਰ।
ਮਾਰ ਮਾਮੀ ਨੂੰ ਬਾਜਾ, ਮਾਮੀ ਨੂੰ ਬਾਜਾ ਮਾਰ ਦੇ। ਏ ਆ ਜਾ।
ਆ ਜਾ, ਆ ਜਾ, ਆ ਜਾ, ਆ ਜਾ।
ਮਾਮੀ, ਕੇ ਆ ਜਾ, ਪਤੰਗ ਚੜਾਈਏ।
ਆ ਜਾ, ਆ ਜਾ। ਹਰਪ੍ਰੀਤ।
ਹਰਪ੍ਰੀਤ।
ਕਹਿ ਕਹਿ ਹੈਪੀ ਤੇ ਚਾਹ ਪਾ ਲੈ।
ਜੱਗੂ ਰਿਆ। ਹਰਪ੍ਰੀਤ, ਹਰਪ੍ਰੀਤ, ਆਵਾਜ਼ ਮਾਰ ਹਰਪ੍ਰੀਤ। ਇਹ ਪ੍ਰੀਤ, ਇਹ ਪ੍ਰੀਤ, ਆਵਾਜ਼ਾਂ ਮਾਰਦੇ ਜੰਗਲੇ 'ਚ ਦੇਖ ਲੈ। ਦੇਖ ਤਾਂ ਨਹੀਂ ਜੰਗਲੇ ਚੋਂ, ਜੰਗਲੇ 'ਚ ਦੇਖ, ਜੰਗਲੇ ਦੇਖ, ਜੰਗਲੇ 'ਚ ਦੇਖ। ਆ ਲੈ ਲੈ ਮੂੰਹ ਇਹਦਾ, ਦੇਖ ਤਾਂ ਨਹੀਂ ਉਹ ਦੇਖ। ਹਰਪ੍ਰੀਤ।
ਆਏ ਕਹਿਣਾ।
ਠੀਕ ਆ।
ਲਓ ਜੀ, ਪਤੰਗ ਚੜਾ ਲਿਆ ਹਰ ਵਿੱਕੀ ਨੇ ਪਤੰਗ ਚੜਾ ਲਿਆ ਭਾਈ ਮੇਰੇ ਨੇ। ਦੇਖੋ, ਇੱਧਰ ਰੱਖੜੀਆਂ ਨੂੰ ਵੀ ਪਤੰਗ ਚੜ੍ਹਨ ਲੱਗੇ। ਲੋਕ ਇੰਜੋਏ ਕਰਦੇ ਆ ਬਸ ਲਾਈਫ ਨੂੰ, ਹੋਰ ਕੀ ਆ। ਤੇ ਉਧਰ ਇੱਕ ਬੰਦਾ ਕੋਠੇ ਤੋਂ ਪਾਣੀ ਕੱਢਣ ਲੱਗਿਆ ਹੋਇਆ, ਉਹਦੇ ਕੋਠੇ ਤੇ ਪਾਣੀ ਆ ਗਿਆ, ਛੱਤਾਂ 'ਚ ਤਾਂ ਚੱਲ ਲੱਗ ਜਾਂਦਾ ਪਾਣੀ। ਤੇ ਉਹ ਲੱਗਿਆ ਹੋਇਆ ਪਾਣੀ ਕੱਢਣ। ਬਹੁਤ ਹੀ ਵਧੀਆ ਮਤਲਬ ਕਿ ਤਿਉਹਾਰ ਆ ਰੱਖੜੀ ਦਾ। ਤੇ ਇੱਧਰ ਲੋਕ ਪਤੰਗ ਹੀ ਚੜਾਈ ਜਾਂਦੇ ਆ। ਚਲੋ ਵਧੀਆ, ਵਿੱਚ ਹੀ ਅਸੀਂ ਆ, ਭਰਾ ਹੀ ਚੜਾ ਰਿਹਾ ਮੇਰਾ, ਤੇ ਉੱਦਾਂ ਲੋਕ ਬਹੁਤ ਲੋਕ ਚੜਾ ਰਹੇ ਨੇ।